ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਚਰਚਾ ਦਾ ਵਿਸ਼ਾ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ, ਜਿਸ ਦੇ ਵਿੱਚ ਅਸੀਂ ਸਿਆਸਤ ਦੇ ਨਾਲ ਜੁੜੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਾਂਗੇ। ਤਾਂ ਇਸ ਵੇਲੇ ਜਿਹੜੀ ਵੱਡੇ ਮੁੱਦੇ ਬਣੇ ਹੋਏ ਨੇ, ਖਾਸ ਕਰਕੇ ਪੰਜਾਬ ਦੀ ਰਾਜਨੀਤੀ ਜੋ ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ, ਕਿਉਂਕਿ ਵਿਰੋਧੀ ਧਿਰ ਨੂੰ ਸਵਾਲ ਕਰਨ ਦੇ ਮੌਕੇ ਮਿਲ ਗਏ ਨੇ ਤੇ ਦੂਜੇ ਪਾਸੇ ਹਾਲ ਹੀ ਦੇ ਵਿੱਚ ਹੋਈ ਪੰਜਾਬ ਮੁੱਖ ਮੰਤਰੀ ਅਤੇ ਅਮਿਤ ਸ਼ਾਹ ਦੀ, ਜਿਹੜੇ ਗ੍ਰਹਿ ਮੰਤਰੀ ਨੇ, ਉਹਨਾਂ ਦੀ ਮੁਲਾਕਾਤ ਨੇ ਸਿਆਸੀ ਹੋਰ ਹਲਚਲ ਮਚਾ ਦਿੱਤੀ ਹੈ। ਤਾਂ ਕੀ ਕੁਝ ਮੀਟਿੰਗਾਂ ਦੇ ਵਿੱਚ ਹੋਇਆ ਹੈ ਤੇ ਵਿਰੋਧੀ ਧਿਰ ਕਿਸ ਤਰ੍ਹਾਂ ਸਵਾਲ ਚੁੱਕ ਰਿਹਾ ਹੈ, ਇਹਨਾਂ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਐਡੀਟਰ ਇਨ ਚੀਫ SMZ News ਦੇ ਬੀਕੇ ਬਵੇਚਾ ਜੀ। ਉਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ।
ਸਰ, ਜਿਸ ਤਰੀਕੇ ਨਾਲ ਪੰਜਾਬ ਦੀ ਰਾਜਨੀਤੀ ਜਿਹੜੀ ਹੈ ਚਰਚਾ ਦਾ ਵਿਸ਼ਾ ਬਾਰ-ਬਾਰ ਬਣ ਜਾਂਦੀ ਹੈ, ਇਸ ਵੇਲੇ ਦੀ ਜਿਹੜਾ ਵੱਡਾ ਮੁੱਦਾ ਆ ਕਿ ਸਾਡੇ ਸਿਹਤ ਮੰਤਰੀ ਜਿਹੜੇ ਨੇ ਉਹਨਾਂ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਨੇ, ਆਰੋਪ ਲੱਗੇ ਨੇ, ਉਹ ਵੀ ਸੈਕਸ਼ੂਅਲ ਹਰਾਸਮੈਂਟ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਡਮ, ਜਿਹੜਾ ਇਹ ਆਰੋਪ ਹੈ, ਹੁਣ ਤਾਂ ਇਸ ਤਰ੍ਹਾਂ ਜਾਪਦਾ ਹੈ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੰਨੀ ਖਲਬਲੀ ਮੱਚ ਗਈ ਹੈ ਕਿ ਜਿੱਦਾਂ ਕਿ ਆਮ ਆਦਮੀ ਪਾਰਟੀ ਜਦੋਂ ਦੀ ਹੋਂਦ ਵਿੱਚ ਆਈ ਹੈ ਔਰ ਇਸ ਤਰ੍ਹਾਂ ਦੇ ਆਰੋਪ ਲੱਗਣਾ ਜਾਂ ਇਸ ਤਰ੍ਹਾਂ ਦੇ ਆਰੋਪ ਸਾਬਿਤ ਹੋਣਾ ਬੜੀ ਨਾਰਮਲ ਜਿਹੀ ਗੱਲ ਹੋ ਗਈ ਹੈ, ਕਿਉਂਕਿ ਆਲਰੇਡੀ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਦੇ ਉੱਤੇ, ਇੱਕ ਆਪਣਾ ਲਾਇਲਪੁਰੀਆ ਜੀ ਤੇ ਇੱਕ ਹਰਮੀਤ ਸਿੰਘ ਜੀ ਮਾਜਰਾ ਸਾਹਿਬ, ਇਹ ਦੋਨਾਂ ਤੇ ਆਲਰੇਡੀ ਪਹਿਲਾਂ ਵੀ ਕੇਸ ਚੱਲ ਰਹੇ ਤੇ ਇੱਕ ਨਵਾਂ ਜਿਹੜਾ ਕੇਸ, ਜਿਹੜਾ ਕਿ ਕੱਲ੍ਹ ਸਿਆਸਤ ਇਸ ਤਰ੍ਹਾਂ ਭੜਕ ਗਈ ਹੈ ਦੁਬਾਰਾ ਕਿ ਜਿਹੜੀ ਕਿ ਲੋਕੀ ਇਸ ਹਿਸਾਬ ਦੇ ਇੰਨੇ ਕੁ ਕੁਐਸਚਨ, ਇੰਨਾ ਕੁ ਜਵਾਬ ਤਲਬੀ ਸ਼ੁਰੂ ਹੋ ਚੁੱਕੀ ਹੈ ਕਿ ਹੁਣ ਆਉਣ ਵਾਲੇ ਟਾਈਮ 'ਚ ਪਤਾ ਨਹੀਂ ਕੀ ਹੋ ਜਾਊਗਾ, ਕਿ ਇੱਕ ਆਲਰੇਡੀ ਜਿਹੜੀ ਸ਼ਵੇਤਾ ਜਿੰਦਲ, ਜਿਹੜੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ 1.5 ਸਾਲ ਤੋਂ ਰੈਗੂਲਰ ਲੀਡਰ ਰਹੀ, ਉਹਨੂੰ ਅਹੁਦਾ ਵੀ ਪ੍ਰਾਪਤ ਸੀਗਾ, ਔਰ ਉਸ ਲੇਡੀ ਨੇ ਹਰਾਸਮੈਂਟ ਦਾ ਜਿਹੜਾ ਕੇਸ ਹੈਗਾ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਨਾਲ ਉਹਨਾਂ ਦਾ ਬੇਟਾ, ਉਹਨਾਂ ਦਾ ਪੀਏ ਔਰ ਇੱਕ ਕਾਉਂਸਲਰ ਗਾਂਧੀ ਸਾਹਿਬ, ਪਲੱਸ ਗਾਂਧੀ ਜੀ ਤੇ ਪਲੱਸ ਇੱਕ ਹੋਰ ਨਾਮਕ ਬੰਦਾ ਜਿਹੜਾ ਨਾਲ ਜੁੜਿਆ ਹੋਇਆ ਉਹਨਾਂ ਦੇ, ਇਹ ਸਾਰੇ ਬੰਦਿਆਂ ਦੇ ਨਾਮ, 6 ਬੰਦਿਆਂ ਦੇ ਨਾਮ ਤੇ ਉਹਨੇ ਹਰਾਸਮੈਂਟ ਦਾ ਕੇਸ ਜਿਹੜਾ ਹੈਗਾ ਕਾਨੂੰਨੀ ਜਿਹੜਾ ਹੈ ਕੋਰਟ ਦੇ ਵਿੱਚ ਸਿੱਧਾ ਡਾਇਰੈਕਟ ਜਿਹੜਾ ਉਹਨਾਂ ਨੂੰ ਨੋਟਿਸ ਭੇਜਿਆ। ਔਰ ਇਹਦੇ ਦੌਰਾਨ ਇੱਕ ਇਸ ਕੇਸ ਬਾਰੇ, ਕਿਉਂਕਿ ਦੇਖੋ ਇਹ ਕੇਸ ਬੜਾ ਵੱਡਾ ਕੇਸ ਹੈ, ਛੋਟਾ ਕੇਸ ਨਹੀਂ ਹੈਗਾ। ਕਿਸੇ ਦੇ ਉੱਤੇ ਬਿਨਾਂ ਕਿਸੇ ਪ੍ਰੂਫ ਤੋਂ ਸੈਕਸੁਅਲ ਹਰਾਸਮੈਂਟ ਦਾ ਕੇਸ ਪਾਉਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ, ਔਰ ਉਹ ਵੀ ਪੰਜਾਬ ਦੇ ਸਿਹਤ ਮੰਤਰੀ। ਔਰ ਅਸੀਂ ਤੁਹਾਨੂੰ ਉਹਨਾਂ ਦਾ ਪੱਖ ਵੀ ਦੱਸਾਂਗੇ ਵੀ ਸਿਹਤ ਮੰਤਰੀ ਜੀ ਨੇ ਅੱਗੋਂ ਕੀ ਜਵਾਬ ਦਿੱਤਾ, ਉਹਨਾਂ ਦਾ ਪੱਖ ਵੀ ਸਾਡੇ ਕੋਲ ਆ ਚੁੱਕਿਆ ਔਰ ਅਸੀਂ ਤੁਹਾਨੂੰ ਉਹ ਪੱਖ ਉਹਨਾਂ ਦਾ ਦੱਸਾਂਗੇ। ਔਰ ਨਾਲ ਦੀ ਨਾਲ ਇਹ ਵੀ ਗੱਲ ਦੱਸਾਂਗੇ ਕਿ ਇਹ ਜਿਹੜੀ ਲੇਡੀ ਹੈ ਸ਼ਵੇਤਾ ਜਿੰਦਲ, ਉਹਨੇ ਵੀ ਕੋਰਟ ਦੇ ਵਿੱਚ ਸਾਰਾ ਕੁਝ ਜੋ ਵੀ ਡਿਟੇਲਿੰਗ ਦਿੱਤੀ, ਦੱਸਿਆ ਕਿ ਮੇਰੇ ਨਾਲ ਇਹ ਹਰਾਸਮੈਂਟ ਕਿੱਦਾਂ ਹੋਈ, ਕਿਵੇਂ ਹੋਈ। ਦੇਖੋ, ਇਸ ਤਰ੍ਹਾਂ ਆਪਾਂ ਆਪਣੇ ਵਿਊਅਰ ਨੂੰ ਦੱਸਦੇ ਨੇ, ਇਸ ਤਰ੍ਹਾਂ ਕੋਈ ਵੀ ਬੰਦਾ ਡਾਇਰੈਕਟ ਕਿਸੇ ਵੀ ਲੈਵਲ ਤੋਂ ਬਿਨਾਂ ਪ੍ਰੂਫ ਤੋਂ ਕੋਰਟ ਦੇ ਵਿੱਚ ਨਹੀਂ ਜਾਂਦਾ। I think, ਮੇਰਾ ਖਿਆਲ ਹੈ ਕਿ ਪਹਿਲਾਂ ਉਹਨੇ ਪੁਲਿਸ ਵਿੱਚ ਜਾਣ ਦੀ ਵੀ ਕੋਸ਼ਿਸ਼ ਕੀਤੀ ਹੋਣੀ ਹੈ ਜਾਂ ਗਈ ਵੀ ਹੋਣੀ ਹੈ। ਹੋ ਸਕਦਾ ਹੈ ਉੱਥੇ ਉਹਦੀ ਗੱਲਬਾਤ ਦੀ ਸੁਣਵਾਈ ਨਾ ਹੋਈ ਹੋਵੇ, ਕਿਉਂਕਿ ਇਹ ਜਿਹੜਾ ਕੇਸ ਹੈਗਾ ਇਹ ਛੋਟਾ ਮੋਟਾ ਨਹੀਂ ਸੀ ਔਰ ਬਹੁਤ ਵੱਡੇ ਚਿਹਰੇ ਜਿਹੜੇ ਕਿ ਕੈਬਨਿਟ ਦੇ ਮੰਤਰੀ ਬਲਬੀਰ ਸਿੰਘ ਦੇ ਨਾਮ ਦੇ ਉੱਤੇ ਸੀਗਾ, ਕਿਉਂਕਿ ਉਹਨਾਂ ਨੂੰ ਵਿੱਚ ਇਨਵੋਲਵ ਕੀਤਾ ਗਿਆ। ਤੇ ਨਾਲ ਦੀ ਨਾਲ ਇਹ ਜਿਹੜੀ ਗੱਲਬਾਤ ਹੈਗੀ ਹੈ, ਇਹ ਜਿਹੜਾ ਕੇਸ ਉਹਨਾਂ ਨੇ ਕੀਤਾ, ਇਸ ਕੇਸ ਦੀ ਜਿਹੜੀ ਕਿ ਹੁਣ ਅਸੀਂ ਆਪਣੇ ਸੂਤਰਾਂ ਦੇ ਮੁਤਾਬਕ ਵੀ, ਪਲੱਸ ਅਸੀਂ ਡਾਇਰੈਕਟਲੀ ਵੀ ਡਾਕਟਰ ਸਾਹਿਬ ਨੂੰ ਫੋਨ ਕਰਕੇ ਉਹਨਾਂ ਦੇ ਕੋਲ ਇਨਫੋਰਮੇਸ਼ਨ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਫੋਨ ਨੋ ਰਿਪਲਾਈ ਆ ਰਿਹਾ ਸੀ। ਬਟ ਸਾਡੇ ਸੂਤਰਾਂ ਨੇ ਜੋ ਡਾਕਟਰ ਸਾਹਿਬ ਦਾ ਬਿਆਨ ਹੈਗਾ, ਉਹ ਸਾਨੂੰ ਭੇਜਿਆ ਵੀ ਡਾਕਟਰ ਸਾਹਿਬ ਨੇ ਕਲੀਅਰ ਅਲਫਾਜ਼ਾਂ ਦੇ ਵਿੱਚ ਇਹਨੂੰ ਕਿਹਾ ਹੈ ਕਿ ਇਹ ਜਿਹੜੀ ਖਬਰ ਹੈ, ਇਹ ਜਿਹੜਾ ਖਬਰ ਦੇਖੋ ਉਹਨੇ ਨੋਟਿਸ ਭੇਜਿਆ, ਠੀਕ ਹੈ, ਅਸੀਂ ਇਹਦਾ ਕੋਰਟ ਦੇ ਵਿੱਚ ਕਾਨੂੰਨ ਦੇ ਹਿਸਾਬ ਨਾਲ ਢੁਕਵਾਂ ਜਵਾਬ ਦੇਵਾਂਗੇ, ਮੇਰੇ ਵਕੀਲ ਜਵਾਬ ਦੇਣਗੇ, ਬਟ ਇਹ ਬਿਲਕੁਲ ਬੇਬੁਨਿਆਦ ਹੈ, ਜਦ ਕਿ ਉਸ ਲੇਡੀ ਨੂੰ 1.5 ਸਾਲ ਤੋਂ ਮੈਂ ਮਿਲਿਆ ਵੀ ਨਹੀਂ। ਔਰ ਪਲੱਸ ਉਹ ਜਿਹੜਾ ਉਹਨੇ ਇੰਨੇ ਮਤਲਬ ਘਟੀਆ ਕਹਿੰਦੇ ਵੀ ਜਿਹੜੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਔਰ ਇਹੋ ਜਿਹਾ ਜਿਹੜਾ ਕਾਰਨਾਮਾ ਉਹ ਖਾਸ ਕਰਕੇ ਮੇਰੇ ਵਰਗੇ ਬੰਦੇ ਦੇ ਇੱਕ ਉਮਰ ਦੇ ਹਿਸਾਬ ਨਾਲ ਵੀ ਦੇਖਿਆ ਜਾਵੇ ਤਾਂ ਇਹ ਲਗਾਉਣਾ ਬੜੀ ਹੀ ਘਟੀਆ ਗੱਲ ਹੈ ਉਸ ਲੇਡੀ ਨੇ। ਕੋਈ ਗੱਲ ਨਹੀਂ, ਇਸ ਕੋਰਟ ਦੇ ਵਿੱਚ ਅਸੀਂ ਜਵਾਬ ਦੇਵਾਂਗੇ ਇਹਦਾ, ਬਟ ਇਹ ਉਹਨਾਂ ਨੇ ਬੇਬੁਨਿਆਦੀ ਜਿਹੜੇ ਆ ਸਾਰੇ ਜਿਹੜੇ ਝੂਠੇ ਉਹਨਾਂ ਨੇ ਤੋਹਮਤਾਂ ਲਾਈਆਂ। ਉਹਨਾਂ ਨੇ ਕਲੀਅਰ ਵਰਡਾਂ ਦੇ ਵਿੱਚ ਕਿਹਾ ਵੀ ਇਹ 100% ਬੜਾ ਸ਼ਰਮਨਾਕ ਜਿਹੜੀ ਜਿਹੜਾ ਉਹਨੇ ਇਲਜ਼ਾਮ ਲਗਾਇਆ ਡਾਕਟਰ ਸਾਹਿਬ ਦੇ ਉੱਤੇ। ਔਰ ਨਾਲ ਹੀ ਇਹ ਜਿਹੜੀ ਪੰਜਾਬ ਦੀ ਰਾਜਨੀਤੀ ਹੈ, ਫਿਰ ਇੱਕ ਵਾਰੀ ਚਰਚਾ ਬਣ ਗਈ ਹੈ। ਔਰ ਇਹ ਜਿਹੜੀ ਰਾਜਨੀਤੀ ਹੈ, ਹੁਣ ਦੇਖੋ ਵਿਰੋਧੀਆਂ ਨੂੰ ਵੀ ਬੜੀ ਮਤਲਬ ਜਿਹੜੀ ਖਬਰ ਹੈ ਬਹੁਤ ਤਕੜੀ ਲੱਗ ਰਹੀ ਹੈ। ਉਹ ਇਹ ਸੋਚ ਰਹੇ ਆ ਕਿ ਹੁਣ ਪੰਜਾਬ ਸਰਕਾਰ ਕੀ ਕਰੂਗੀ, ਕਿ ਉਹ ਬਲਬੀਰ ਸਿੰਘ ਜੀ ਨੂੰ ਉਹਨੂੰ ਉਸ ਤੋਂ ਅਲੱਗ ਕਰ ਦੂਗੀ ਕੈਬਨਿਟ ਚੋਂ, ਜਾਂ ਉਹਦੇ ਤੋਂ ਅਸਤੀਫਾ ਮੰਗੂਗੀ, ਜਾਂ ਵਿਰੋਧੀ ਅਸਤੀਫਾ ਮੰਗਣਗੇ। ਇਹ ਸਾਰੀ ਜਿਹੜੀ ਸਾਰੀ ਸਿਆਸਤ ਹੈ ਇਸ ਟਾਈਮ ਗਰਮਾਈ ਹੋਈ ਹੈ। ਔਰ ਜਿਹੜੇ ਬਲਬੀਰ ਸਿੰਘ ਜੀ ਵੀ ਹੈ, ਉਹ ਬੜੇ ਸੁਚੱਜੇ ਢੰਗ ਨਾਲ ਕੰਮ ਕਰ ਰਹੇ ਸੀਗੇ। ਔਰ ਕਿਹਾ ਜਾਂਦਾ ਹੈ ਕਿ ਇਹ ਜਿਹੜੇ ਪੰਜਾਬ ਦੇ ਨਹੀਂ, ਆਲ ਇੰਡੀਆ ਦੇ ਕਨਵੀਨਰ ਨੇ, ਅਰਵਿੰਦ ਕੇਜਰੀਵਾਲ ਜੀ ਦੇ ਬਹੁਤ ਨੇੜਤਾ 'ਚ ਨੇ। ਹੁਣ ਦੇਖਣਾ ਇਹ ਹੋਏਗਾ ਕਿ ਉਹ ਵੀ ਇਹਨਾਂ ਨੂੰ ਬਚਾ ਪਾਣਗੇ ਕਿ ਨਹੀਂ ਬਚਾ ਪਾਣਗੇ। ਕਿ ਸਾਰੀ ਗੱਲਬਾਤ ਜਿਹੜੀ ਹੈ ਤੁਹਾਨੂੰ ਜਿਹੜੀ ਨੈਕਸਟ ਡੇਟ ਹੈਗੀ ਹੈ ਉਸ ਤੋਂ ਪਹਿਲਾਂ ਪਹਿਲਾਂ ਸਾਰਾ ਵੇਰਵਾ ਬਾਹਰ ਆ ਜਾਏਗਾ, ਪਤਾ ਲੱਗ ਜਾਏਗਾ।
ਕੋਰਟ ਨੇ ਜਿਹੜੀ ਅਗਲੀ ਤਰੀਕ ਹੈਗੀ ਹੈ 23 ਅਕਤੂਬਰ ਦੀ ਪਾਈ ਹੈ ਇਹਨਾਂ ਨੂੰ ਨੋਟਿਸ ਦੀ। ਹੁਣ ਇਹ ਉਸ ਵੇਲੇ ਹੀ ਪਤਾ ਲੱਗੇਗਾ ਕਿ ਇਹ ਉਸ ਵੇਲੇ ਰਿਟਨ ਦੇ ਵਿੱਚ ਆਪ ਡਾਇਰੈਕਟ ਪੇਸ਼ ਹੁੰਦੇ ਨੇ ਜਾਂ ਆਪਣੇ ਵਕੀਲ ਦੇ ਥਰੂ ਪੇਸ਼ ਹੁੰਦੇ ਨੇ, ਸਾਰੇ ਦੇ ਸਾਰੇ ਜਿਹੜੇ ਜਿਨ੍ਹਾਂ ਨੂੰ 6 ਬੰਦਿਆਂ ਨੂੰ ਨੋਟਿਸ ਆਇਆ।
ਜੀ।
ਹਾਂਜੀ।
ਦੂਜੀ ਗੱਲ ਕਿ ਇੱਕ ਹੋਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਆਪਣੇ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਤੇ ਅਮਿਤ ਸ਼ਾਹ ਦੀ ਮੀਟਿੰਗ ਜਿਹੜੀ ਹੋਈ ਹੈ। ਹਾਲਾਂਕਿ ਮੀਟਿੰਗ ਦੇ ਵਿੱਚ ਭਰੋਸਾ ਦਿਵਾਇਆ ਗਿਆ ਕਿ ਪੰਜਾਬ ਦੇ ਨਾਲ ਪੂਰੀ ਤਰ੍ਹਾਂ ਖੜਨਗੇ ਇਹ, ਲੇਕਿਨ ਅੰਦਰੂਨੀ ਜਿਹੜੀ ਗੱਲਾਂ ਹੋਈਆਂ, ਮੀਟਿੰਗਾਂ ਹੋਈਆਂ, ਉਹ ਸਵਾਲ ਖੜੇ ਕਰ ਰਹੀ ਹੈ, ਕਿਉਂਕਿ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਉਸ ਦੇ ਵਿੱਚ ਜੋ ਕੁਝ ਕਿਹਾ ਉਹਨਾਂ ਨੇ, ਉਸਨੇ ਸਵਾਲ ਖੜੇ ਕਰ ਦਿੱਤੇ ਨੇ।
ਦੇਖੋ ਮੈਡਮ, ਗੱਲ ਇਹ ਹੈ, ਕੱਲ ਅਸੀਂ ਇਸ ਵਿਸ਼ੇ ਦੇ ਉੱਤੇ ਆਪਣੇ ਪਰਿਵਾਰ ਨੂੰ, ਆਪਣੇ ਮੈਂਬਰਾਂ ਨੂੰ, ਸਾਰਿਆਂ ਨੂੰ, ਵਿਊਅਰਸ ਨੂੰ ਦੱਸਿਆ ਸੀ ਕਿ ਭਗਵੰਤ ਮਾਨ ਜੀ ਉੱਥੇ ਬੜੇ ਖੁਸ਼ ਮਿਜਾਜ 'ਚ ਬਾਹਰ ਆਏ ਹੈ, ਗੱਲਬਾਤ ਕੀਤੀ ਹੈ ਉਹਨਾਂ ਨੇ। ਉਦੋਂ ਤੱਕ ਸਾਡੇ ਕੋਲ ਸ਼ਾਮ ਦਾ ਜਿਹੜਾ ਅਮਿਤ ਸ਼ਾਹ ਜੀ ਦਾ ਪ੍ਰੈਸ ਰਿਲੀਜ਼ ਹੈ ਉਹ ਨਹੀਂ ਆਇਆ ਸੀ। ਜਿਹੜਾ ਪ੍ਰੈਸ ਰਿਲੀਜ਼ ਦੇਖਿਆ, ਸੁਣਿਆ, ਭਾਲਿਆ, ਗੱਲਬਾਤ ਸੁਣੀ, ਗੱਲਬਾਤ ਪਤਾ ਲੱਗੀ ਤੇ ਜਿਹੜੀ ਕਿ ਉਹਨਾਂ ਦੀ ਭੇਸ਼ਭੂਸ਼ਾ ਸੀਗੀ ਆਪਣੇ ਸੀਐਮ ਭਗਵੰਤ ਮਾਨ ਜੀ ਦੀ, ਸਾਨੂੰ ਉਹਨਾਂ ਦੇ ਵਿੱਚ ਵੀ ਬੜੀਆਂ ਕੁਰੀਤੀਆਂ ਜਿਹੜੀਆਂ ਲੱਗੀਆਂ। ਭਗਵੰਤ ਮਾਨ ਜੀ ਨੇ ਕੱਲ ਜਦੋਂ ਕਿ ਉੱਥੋਂ ਸ਼ਾਮ ਦੀ ਜਿਹੜੀ ਇਹ ਸਾਰਾ ਵਾਰਤਾਲਾਪ ਹੈ, ਸ਼ਾਮ ਨੂੰ ਜਦੋਂ ਮੀਟਿੰਗ ਤੋਂ ਬਾਹਰ ਆਏ, ਹਾਲਾਂਕਿ ਇੱਕ ਆਪਣੇ ਇਹ ਵੀ ਉਹਨੂੰ ਦੱਸਦੀ ਕਿ ਇਹ ਬਹੁਤ ਲੰਬੀ ਮੀਟਿੰਗ ਨਹੀਂ ਸੀ, ਬਹੁਤ ਹੀ ਜ਼ਿਆਦਾ 5-6 ਮਿੰਟ ਦੀ ਸਾਰੀ ਮੀਟਿੰਗ ਸੀ ਇਹ। ਔਰ ਉਹ 5-7 ਮਿੰਟ ਦੀ ਮੀਟਿੰਗ ਦੇ ਵਿੱਚ ਵੀ ਈਵਨ ਜਿਹੜੀ ਬਾਹਰ ਆ ਕੇ ਚਰਚਾ ਦਾ ਵਿਸ਼ਾ ਬਣਿਆ, ਉਹ ਭਗਵੰਤ ਮਾਨ ਜੀ ਨੇ ਜਿਹੜੀ ਉੱਥੇ ਕਿਹਾ ਕਿ ਬੜੇ ਵਧੀਆ ਤਰੀਕੇ ਨਾਲ ਮੇਰੀ ਗੱਲ ਸੁਣੀ ਗਈ। ਮੈਂ ਉੱਥੇ ਉਹਨਾਂ ਨੇ ਮੈਨੂੰ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਜਿੱਦਾਂ ਪਹਿਲਾਂ ਦਿੱਤਾ ਅਸੀਂ ਕੋਈ ਗੱਲ ਨਹੀਂ, ਹੁਣ ਧਿਆਨ ਨਾਲ ਸੁਣਾਂਗੇ, ਦੇਖਾਂਗੇ। ਉਹਨਾਂ ਨੂੰ ਮੈਂ ਸਾਰੀ ਗੱਲ ਦਾ ਵੇਰਵਾ ਦਿੱਤਾ। ਭਗਵੰਤ ਮਾਨ ਜੀ ਨੇ ਬਾਹਰ ਆ ਕੇ ਰਿਪੋਰਟਰਾਂ ਨੂੰ ਕਿਹਾ ਕਿ ਬਈ ਇੱਥੇ 5 ਲੱਖ ਲੋਕ ਜਿਹੜੇ ਹੈਗੇ ਪ੍ਰਭਾਵਿਤ ਹੋਏ ਆ, 5 ਲੱਖ ਮਕਾਨ ਜਿਹੜੇ ਹੈਗੇ ਆ ਉਹ ਗਿਰ ਗਏ ਆ, ਤਾਂ 20 ਲੱਖ ਲੋਕ ਪ੍ਰਭਾਵਿਤ ਹੋਏ ਆ, ਉਹ ਨਾਲ 3000 ਪਲੱਸ ਸਕੂਲ ਪ੍ਰਭਾਵਿਤ ਹੋਏ ਆ, ਹੋਰ ਵੀ ਬੜੇ ਸਾਰੇ ਡੰਗਰ, ਈਵਨ 60 ਦੇ ਕਰੀਬ ਮੌਤਾਂ। ਇਹ ਸਾਰਾ ਵੇਰਵਾ ਜਿਹੜਾ ਹੈਗਾ ਮੈਂ ਆਪਣੇ ਗ੍ਰਹਿ ਮੰਤਰੀ ਜੀ ਨੂੰ ਦੇ ਕੇ ਆਇਆ ਵਾਂ ਤੇ ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਸਾਨੂੰ ਕਿਹਾ ਜੀ ਕੋਈ ਗੱਲ ਨਹੀਂ, ਮੈਂ ਇਹ ਜਿਹੜੀ ਹੈਗੀ ਇਹਦੇ ਉੱਤੇ ਅਸੀਂ ਤੁਹਾਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਜਦੋਂ ਸ਼ਾਮ ਨੂੰ ਪ੍ਰੈਸ ਰਿਲੀਜ਼ ਆਈ, ਪ੍ਰੈਸ ਰਿਲੀਜ਼ ਦੇ ਵਿੱਚ ਅਮਿਤ ਸ਼ਾਹ ਜੀ ਨੇ ਇਹ ਗੱਲ ਕਹੀ ਕਿ ਹਾਂਜੀ, ਮੈਨੂੰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਗ੍ਰਹਿ ਮੰਤਰੀ ਜੀ ਨੇ ਇਹਨੇ ਗੱਲ ਸੁਣੀ, ਬਹੁਤ ਵਧੀਆ ਤਰੀਕੇ ਨਾਲ ਸੁਣੀ ਕਿ ਹਾਂਜੀ ਮੈਨੂੰ ਜੋ ਉਹਨਾਂ ਨੇ ਗੱਲ ਕੀਤੀ ਮੈਂ ਦੱਸਿਆ ਕਿ, ਪਰ ਨਾਲ ਦੀ ਨਾਲ ਉਹਨਾਂ ਨੇ ਇਹ ਗੱਲ ਵੀ ਕਹੀ ਕਿ ਜਿਹੜੇ ਅਸੀਂ ਆਲਰੇਡੀ ਹੜ੍ਹ ਪੀੜਤਾਂ ਵਾਸਤੇ ਪਲੱਸ ਡਿਜ਼ਾਸਟਰ ਵਾਸਤੇ ਜਿਹੜਾ ਅਸੀਂ 12,000 ਕਰੋੜ ਰੁਪਏ ਫੰਡ ਜਿਹੜਾ ਕਿ ਪੰਜਾਬ ਸਰਕਾਰ ਕੋਲ ਆਲਰੇਡੀ ਪਹਿਲਾਂ ਪਿਆ ਹੋਇਆ, ਰਿਜ਼ਰਵ ਪਿਆ, ਇਨਸਟੈਂਟ ਤੁਸੀਂ ਉਹਦੇ ਵਿੱਚੋਂ ਵੀ ਯੂਜ਼ ਕਰ ਸਕਦੇ ਸੀਗੇ, ਕੀਤਾ ਨਹੀਂ। ਉਹਦਾ ਵੇਰਵਾ ਉਹ ਤੁਸੀਂ ਕਿੱਥੇ ਲਾਇਆ, ਕੀ ਕੀਤਾ? ਔਰ ਨਾਲ ਦੀ ਨਾਲ ਜਿਹੜਾ ਉਹਨਾਂ ਨੇ ਗੱਲ ਕਹੀ ਕਿ ਅਸੀਂ ਪ੍ਰਧਾਨ ਮੰਤਰੀ ਨੇ ਜਿਹੜਾ 1600 ਕਰੋੜ ਰੁਪਏ ਦੀ ਵੀ ਜਿਹੜੀ ਉੱਥੇ ਅਨਾਉਂਸਮੈਂਟ ਕੀਤੀ ਸੀ, ਉਹਦੇ ਵਿੱਚੋਂ ਕੁਛ ਕੁ ਥੋੜੀ ਜਿਹੀ ਨਾ ਲੋਕਾਂ ਦੇ ਇੱਕ ਗੱਲ ਦੱਸਣੀ ਬੜੀ ਜ਼ਰੂਰੀ ਹੈ, ਇਹ ਸਟੇਟਮੈਂਟਾਂ ਦੇ ਵਿੱਚ ਡਬਲ ਸਟੇਟਮੈਂਟਸ ਹੈਗੀਆਂ, ਕਿਉਂਕਿ 1600 ਕਰੋੜ ਰੁਪਏ ਦੇਖੋ ਅਸੀਂ ਆਪਣੇ ਵਿਊਅਰਸ ਨੂੰ ਦੱਸ ਦਈਏ ਕਿ ਜਿੰਨਾ ਪੈਸਾ ਸਰਕਾਰ ਵੱਲੋਂ ਸੈਂਟਰ ਸਰਕਾਰ ਪੰਜਾਬ ਸਰਕਾਰ ਨੂੰ ਦਿੰਦੀ ਹੈ, ਉਹ ਪੰਜਾਬ ਸਰਕਾਰ ਨੇ ਆਪਣੇ ਖਰਚਿਆਂ ਦੀਆਂ ਸੂਚੀਆਂ, ਨੋਟਿਸ, ਸਾਰਾ ਕੁਝ ਪੂਰਾ ਵੇਰਵਾ ਉੱਥੇ ਸਰਕਾਰ ਨੂੰ ਦੇਣਾ ਹੁੰਦਾ ਹੈ ਔਰ ਨਾਲ ਦੀ ਨਾਲ ਉਹਦੇ ਵਿੱਚ ਆਪਣਾ ਪਾਰਟ ਅਪਰੋਕਸੀਮੇਟਲੀ 20% ਆਪਣਾ ਪੈਸਾ ਵੀ ਵਿੱਚ ਪਾਉਣਾ ਹੁੰਦਾ ਹੈ। ਔਰ ਜਿਵੇਂ ਕਿ ਉਹਨਾਂ ਨੇ ਕਿਹਾ ਵੀ 600 ਕਰੋੜ ਰੁਪਈਆ ਅਸੀਂ 480 ਕਰੋੜ ਰੁਪਏ ਦੀ ਉਹਨਾਂ ਦੀ ਇੱਕ ਕਿਸ਼ਤ ਆਈ ਸੀ, 240 240 ਕਰੋੜ ਦੀਆਂ ਦੋ ਕਿਸ਼ਤਾਂ, 480 ਕਰੋੜ ਦੇ ਵਿੱਚੋਂ 120 ਕਰੋੜ ਰੁਪਇਆ ਪੰਜਾਬ ਸਰਕਾਰ ਨੇ ਵੀ ਪਾਇਆ ਆਪਣਾ ਵਿੱਚੋਂ, 600 ਕਰੋੜ ਰੁਪਈਆ ਤਾਂ ਇਹ ਬਣਦਾ। ਔਰ ਉਸ ਦੌਰਾਨ ਉਹਨਾਂ ਨੇ ਕਿਹਾ ਕਿ ਆਲਰੇਡੀ ਅਸੀਂ 805 ਕਰੋੜ ਰੁਪਈਆ ਅਸੀਂ ਤੁਹਾਨੂੰ ਦੇ ਬੈਠੇ ਹਾਂ, ਜਿਹਦੇ ਵਿੱਚੋਂ 170 ਕਰੋੜ ਰੁਪਈਆ NHAI ਦੀ ਉਹ ਇੱਕ ਕਿਸ਼ਤ ਸੀਗੀ, ਉਹ ਅਲੱਗ ਸੀਗੀ। ਇਹ ਸਾਰਾ ਵੇਰਵਾ, ਕਿਉਂਕਿ ਇਹਦੇ ਵਿੱਚ ਪੰਜਾਬ ਦੇ ਜਿਹੜੇ ਫਾਈਨਾਂਸ ਮਿਨਿਸਟਰ ਨੇ ਹਰਪਾਲ ਸਿੰਘ ਚੀਮਾ ਜੀ ਨੇ ਕਲੀਅਰ ਕੀਤਾ ਕਿ ਭਾਈ ਆਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਸਿਮਿਲਰ ਨਹੀਂ ਹੈਗੀਆਂ, ਅਸੀਂ ਕੁਝ ਜਿਹੜੀ ਸਾਡੇ ਕੋਲ ਕੁਝ ਜਿਹੜੀ ਪੇਮੈਂਟ ਆਈ ਹੈ ਉਹ ਇਸ ਬਾਬਤ ਆਈ ਹੈ, ਉਹ ਜਿਹੜੀ ਸਾਨੂੰ ਪੁੱਛ ਰਹੇ ਨੇ, ਕਰ ਰਹੇ ਨੇ, ਠੀਕ ਹੈ। ਅਮਿਤ ਸ਼ਾਹ ਜੀ ਨੇ ਕਿਹਾ ਕਿ ਹੁਣ ਜਦੋਂ ਤੁਸੀਂ ਸਾਨੂੰ ਸੂਚੀ ਬਣਾ ਕੇ ਭੇਜੋਗੇ, ਸਾਰੀ ਡਿਟੇਲਿੰਗ ਕਰੋਗੇ, ਜਿਹੜੇ ਸਾਡੇ ਉੱਥੇ ਬੰਦੇ ਗਏ ਵੀ ਸੀਗੇ, ਅਫਸਰ ਵੀ ਗਏ, ਮੰਤਰੀ ਵੀ ਗਏ, ਉਹਨਾਂ ਨੇ ਜਾ ਕੇ ਸਾਨੂੰ ਆ ਕੇ ਰਿਪੋਰਟ ਦਿੱਤੀ, ਉਹਦੇ ਬਾਬਤ ਜੋ ਤੁਹਾਡੀ ਡਿਊਟੀ ਲਗਾ ਕੇ ਗਏ ਸੀ ਉਹ ਡਿਊਟੀ ਦੀ ਸਾਡੇ ਕੋਲ ਹਜੇ ਤੱਕ ਰਿਪੋਰਟ ਵੀ ਨਹੀਂ ਆਈ। ਉਹ ਰਿਪੋਰਟ ਜਦ ਤੱਕ ਨਹੀਂ ਆਉਂਦੀ ਉਦੋਂ ਤੱਕ ਤੁਸੀਂ ਸਾਨੂੰ ਜਿੰਨੀ ਜਲਦੀ ਰਿਪੋਰਟ ਭੇਜੋਗੇ ਉਨੀ ਜਲਦੀ ਅਸੀਂ ਅੱਗੇ ਆਪਣੇ ਇਹ ਸਾਰਾ ਕਾਰਵਾਈ ਸਟਾਰਟ ਕਰਾਂਗੇ। ਕਹਿਣ ਦਾ ਮਤਲਬ ਇਹ ਹੈ ਕਿ ਭਗਵੰਤ ਮਾਨ ਜੀ ਨੇ ਜਿਹੜੀ ਸਟੇਟਮੈਂਟ ਦਿੱਤੀ ਬਾਹਰ ਆ ਕੇ ਉਹ ਕੁਝ ਹੋਰ ਸੀਗੀ, ਅੰਦਰ ਜਿਹੜੀ ਅਮਿਤ ਸ਼ਾਹ ਜੀ ਨੇ ਜੋ ਉਹਨਾਂ ਤੋਂ ਕੁਐਸਚਨਿੰਗ, ਜੋ ਉਹਨਾਂ ਤੋਂ ਉਹਨਾਂ ਦਾ ਜਵਾਬ ਮੰਗਿਆ ਉਹ ਕੁਝ ਹੋਰ ਸੀ। ਔਰ ਇਹ ਹੁਣ ਅਗਲੀ ਸਿਆਸਤ ਕਿੱਦਾਂ ਗਰਮਾਈ ਜਾਂਦੀ ਹੈ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਵਿੱਚ, ਕਿੱਦਾਂ ਹੁਣ ਇਹ ਅੱਗੋਂ ਲੜਾਈ ਦਾ ਜਿਹੜਾ ਮੁੱਦਾ ਖੜਾ ਹੁੰਦਾ ਹੈ ਕਿ ਸਾਨੂੰ ਪੈਸੇ ਆਏ ਨਹੀਂ ਤੇ ਉੱਥੇ ਕਹਿ ਰਹੇ ਆਏ ਹੈ ਤੇ ਇੱਥੇ ਆ ਗਏ ਹੈ ਤੇ ਉਹ ਕਹਿੰਦੇ ਅਸੀਂ ਦਿੱਤੇ ਨਹੀਂ। ਇਹ ਸਾਰੀ ਜਿਹੜੀ ਚੀਜ਼ ਹੈਗੀ ਹੈ ਇਹ ਤੁਹਾਨੂੰ ਜਿੱਦਾਂ ਜਿੱਦਾਂ ਸਾਨੂੰ ਵੇਰਵਾ ਅੱਗੋਂ ਪਤਾ ਲੱਗਦਾ ਰਹੇਗਾ, ਜੋ ਵੀ ਅੱਗੋਂ ਪ੍ਰੈਸ ਰਿਲੀਜ਼ ਹੋਏਗਾ ਅਸੀਂ ਆਪਣੇ ਵਿਊਅਰਸ ਨੂੰ ਇਹ ਨਾਲ ਦੀ ਨਾਲ ਦੱਸਦੇ ਰਵਾਂਗੇ। ਕੱਲ੍ਹ ਦੀ ਇੱਕ ਛੋਟੀ ਜੀ ਹੋਰ ਅਪਗ੍ਰੇਸ਼ਨ ਸੀਗੀ ਕਿ ਜਿਹੜੀ ਅਨਿਲ ਜੋਸ਼ੀ ਕਾਂਗਰਸ ਦੇ ਵਿੱਚ ਆਪਾਂ ਕਹਿ ਰਹੇ ਸੀ ਕਿ ਸ਼ਾਇਦ ਕਾਂਗਰਸ ਦੇ ਵਿੱਚ ਉਹ ਆ ਰਹੇ ਨੇ, ਉਹ ਉਹਨਾਂ ਨੂੰ ਸਰੋਪਾ ਕੱਲ੍ਹ ਸ਼ਾਮ ਨੂੰ ਉਹਨਾਂ ਨੇ ਰਾਹੁਲ ਗਾਂਧੀ ਜੀ ਨੇ, ਈਵਨ ਪੰਜਾਬ ਦੀ ਵੀ ਜਿਹੜੀ ਸਾਰੀ ਟੋਟਲੀ ਲੀਡਰਸ਼ਿਪ ਹੈ ਉੱਥੇ ਪਹੁੰਚ ਗਈ। ਉਹ ਲੀਡਰਸ਼ਿਪ ਨੇ ਆਪਣੀ ਰਾਹੁਲ ਜੀ ਦੀ ਹਾਜ਼ਰੀ ਦੇ ਵਿੱਚ ਔਰ ਉਹ ਸਰੋਪਾ ਉਹਨਾਂ ਨੂੰ ਭੇਂਟ ਕੀਤਾ ਅਨਿਲ ਜੋਸ਼ੀ ਜੀ ਨੂੰ। ਔਰ ਉਹਨਾਂ ਦੀ ਇੱਕ ਜਿਹੜੀ ਇੱਕ ਡਾਇਲੌਗ ਨਾਲ ਇੱਕ ਉਹਨਾਂ ਦੀ ਸੂਚੀ ਇੱਕ ਇਹੋ ਜਿਹੀ ਉਹਦੀ ਡਿਊਟੀ ਲਗਾਈ ਗਈ ਅਨਿਲ ਜੋਸ਼ੀ ਜੀ ਨੂੰ, ਜਿਹਦੇ ਵਿੱਚ ਇਹ ਗੱਲ ਕਿਹਾ ਗਿਆ ਕਿ 5 ਕਰੋੜ ਲੋਕਾਂ ਦੇ ਸਾਨੂੰ ਇੱਥੇ ਟੋਟਲ ਆਲ ਓਵਰ ਇੰਡੀਆ 'ਚ ਸਾਈਨ ਚਾਹੀਦੇ ਆ, ਜਿਹਦੇ 'ਚ ਵੋਟ ਚੋਰੀ ਦੀ ਜਿਹੜੀ ਵਾਰਤਾਲਾਪ ਹੈ ਉਹਨਾਂ ਨੇ ਡਾਇਲੌਗ ਦਿੱਤਾ ਰਾਹੁਲ ਗਾਂਧੀ ਜੀ ਨੇ ਕਿ ਵੋਟ ਚੋਰ ਦਾ ਇੱਕ ਡਾਇਲੌਗ ਜਿਹੜਾ ਹੈਗਾ ਉਹ ਨਾਲ ਦੀ ਨਾਲ ਉਹਨਾਂ ਨੇ ਉਹਦਾ ਆਸ਼ਵਾਸਨ ਦਿੱਤਾ ਕਿ ਮੈਂ ਪੰਜਾਬ ਦੇ ਵਿੱਚ ਇਹਦੇ ਉੱਤੇ ਪੂਰਾ ਵਰਕ ਕਰਾਂਗਾ। ਔਰ ਉਹਨਾਂ ਦੀ ਜਿਹੜੀ ਰਾਜਨੀਤੀ ਹੈਗੀ ਹੈ ਆਲਰੇਡੀ ਬੜੀ ਪੁਰਾਣੀ ਹੈ, ਕਿਉਂਕਿ ਉਹ ਪਹਿਲਾਂ ਵੀ ਉਹ 30-35 ਸਾਲ ਤਕਰੀਬਨ BJP ਦੇ ਵਿੱਚ ਲੀਡਰ ਰਹੇ ਨੇ। ਹੁਣ ਉਹ ਪੰਜਾਬ ਨੂੰ ਜਿਹੜਾ ਹੈਗਾ ਕਾਂਗਰਸ ਨੂੰ ਇਹ ਮੌਕਾ ਦੇ ਰਹੇ ਹੈ। ਇਹ ਜਿਹੜੀ ਹੈਗੀ ਹੈ ਨਵੀਂ ਕੱਲ੍ਹ ਦੀ ਅਪਡੇਟ ਸੀਗੀ। Thank you ਜੀ।
ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ, ਤੇ ਜਿਹੜੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਆਪਣੇ ਵਿਚਾਰ ਵੀ ਤੁਸੀਂ ਜ਼ਰੂਰ ਸਾਂਝੇ ਕਰਨਾ ਤਾਂ ਕਿ ਤੁਹਾਡੇ ਵਿਚਾਰਾਂ ਨੂੰ ਵੀ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰ ਸਕੀਏ। ਹੁਣ ਦੇਖਣਾ ਇਹ ਹੋਵੇਗਾ ਕਿ ਸਿਹਤ ਮੰਤਰੀ ਦੇ ਉੱਪਰ ਜੋ ਆਰੋਪ ਲੱਗੇ ਨੇ, ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜਦੀ ਹੈ ਜਾਂ ਫਿਰ ਕਿਸੇ ਦਬਾਅ ਦੇ ਵਿੱਚ ਆ ਕੇ ਉਹਨਾਂ ਨੂੰ ਅਸਤੀਫਾ ਦੇਣ ਦੀ ਗੱਲ ਕਰਦੀ ਹੈ। ਤੇ ਰਹੀ ਗੱਲ ਸੈਂਟਰ ਸਰਕਾਰ ਦੀ, ਪੰਜਾਬ ਸਰਕਾਰ ਨਾਲ ਕਿਵੇਂ ਖੜਦੀ ਹੈ, ਕਿਉਂਕਿ ਸੈਂਟਰ ਸਟੇਟ ਕਲੈਸ਼ ਜਿਹੜਾ ਲਗਾਤਾਰ ਚੱਲ ਰਿਹਾ ਹੈ, ਪਿਛਲੇ ਸਮੇਂ ਤੋਂ, ਲੰਬੇ ਸਮੇਂ ਤੋਂ ਚੱਲਦਾ ਪਿਆ, ਕਦੀ ਕਿਸਾਨ ਅੰਦੋਲਨ ਕਰਕੇ, ਕਦੀ ਚੰਡੀਗੜ੍ਹ ਦੇ ਮਸਲਿਆਂ ਕਰਕੇ, ਕਈ ਕਾਰਨ ਹੋ ਸਕਦੇ ਨੇ। ਤੇ ਸਿਆਸਤ ਜਿਹੜੀ ਹੈ ਉਹ ਹਜੇ ਹੋਰ ਸਰਗਰਮ ਹੋਣ ਵਾਲੀ ਹੈ ਤੇ ਦੇਖਣਾ ਹੋਵੇਗਾ, ਸਮਾਂ ਦੱਸੇਗਾ ਵੀ ਕੀ ਕੁਝ ਹੋ ਰਿਹਾ, ਪੰਜਾਬ ਦੇ ਨਾਲ ਖੜਦੇ ਜੇ ਨਹੀਂ। ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ। ਸਾਨੂੰ ਦਿਓ ਇਜਾਜ਼ਤ, ਧੰਨਵਾਦ।